ਇੱਕੋ ਦੇਬੀ ਹੈ, ਦੂਜਾ ਹੋ ਨਹੀਂ ਸਕਦਾ। ਦੇਬੀ ਭਾਜੀ ਦੇ ਬਹੁਤ ਇਹੋ ਜਿਹੇ ਗਾਣੇ ਜਿਹੜੇ ਮੇਰੇ ਕੋਲ ਪਏ ਆ, ਇਹਨਾਂ ਨੂੰ ਯਾਦ ਨਹੀਂ। ਕਾਲਜ ਟਾਈਮ ਜਿਹੜੇ ਤੁਹਾਡੇ ਮਿੱਤਰ ਸੀ, ਉਹ ਸਾਡੇ ਨਾਲ ਉੱਠਦੇ ਬੈਠਦੇ ਸੀ, ਸਾਡੇ ਸੀਨੀਅਰ ਸੀ, ਸੋ ਅਕਸਰ ਤੁਹਾਡੀਆਂ ਗੱਲਾਂ ਕਰਦੇ ਸੀ। ਤੁਹਾਡਾ ਭਾਣਜਾ ਫਿਰ ਸਾਡਾ ਮਿੱਤਰ ਬਣ ਗਿਆ ਜੀਐਨਈ। ਫਿਰ ਉਹਨੇ ਕਈ ਮਹੀਨੇ ਲਾਰਾ ਲਾਈ ਰੱਖਿਆ ਵੀ ਦੇਬੀ ਨੂੰ ਪਿੰਡ ਲੈ ਕੇ ਆਉਂਗਾ। ਉਹ ਵੀ ਗੱਲਾਂ ਗੁੱਲਾਂ ਮਾਰ ਕੇ ਪੈਗ ਪੁੱਗ ਲਾ ਕੇ ਲੰਘ ਗਿਆ। ਫਿਰ ਮੈਨੂੰ ਕਈ ਸਾਲ ਬਾਅਦ ਸ਼ੋਅ ਤੇ ਮਿਲ ਗਿਆ ਬਾਹਰ, ਉਹ ਸਿੰਘ ਸਜਿਆ ਹੋਇਆ। ਮੈਂ ਕਿਹਾ ਤੂੰ ਜਿਹੜਾ ਵਾਅਦਾ ਕਰਿਆ ਸੀ, ਕਹਿੰਦਾ ਹੁਣ ਤਾਂ ਤੁਸੀਂ ਮਿਲ ਲਏ ਭਾਈ। ਸੋ ਦੇਬੀ ਮਖਸੂਸਪੁਰੀ ਬਾਰੇ ਕੀ ਕਹੀਏ, ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ। ਜਿਹੜਾ ਇਹਨੂੰ ਸਮਝ ਗਿਆ ਉਹ ਮਸਤ ਕਲੰਦਰ ਹੈ। ਇਹਨੂੰ ਸਮਝਣ ਲਈ ਵੀ ਕੋਈ ਮਸਤ ਕਲੰਦਰ ਬਣਨਾ ਪਊਗਾ। ਸੋ ਤੁਹਾਡੇ ਲਈ ਪਿਆਰ ਸਤਿਕਾਰ, ਤੁਸੀਂ ਗੀਤ ਦਾ ਜ਼ਿਕਰ ਕਰਿਆ ਸੀ, ਉਹ ਸਾਰੇ ਤੁਸੀਂ ਗਾਉਣਾ, ਮੈਂ ਪਿੱਛੇ ਖੜਨਾ। ਦੇਬੀ ਭਾਜੀ ਦੀ ਜਿਹੜੀ ਕਮਾਲ ਜਿਹੜੀ ਗੱਲ ਹੈ ਨਾ, ਬਹੁਤ ਅਦਬ ਹੈ, ਬਹੁਤ ਸਤਿਕਾਰ ਹੈ, ਵੱਡੇ ਲਈ ਵੀ ਛੋਟੇ ਲਈ ਵੀ।